ਹਾਂਜੀ, Sat Shri Akaal Ji Saareyan Nu। ਤਾਂ ਦੋਸਤੋ, ਕਿਵੇਂ ਹੋ ਤੁਸੀਂ? ਉਮੀਦ ਕਰਦੀ ਹਾਂ ਜੀ ਬਹੁਤ ਵਧੀਆ ਹੋਵੋਗੇ। ਤਾਂ ਦੋਸਤੋ, ਆ ਉਹੀ ਵਾਲੀ ਪਿਛਲੀ ਵੀਡੀਓ ਦਾ ਹੀ ਅਗਲਾ ਪਾਰਟ ਹੈ ਜੀ। ਇਹ ਜੀ ਰੂਪ ਸਿਕਿਉਰ ਵਾਲਾ ਜਿਹੜਾ ਸ਼ੋਰੂਮ ਹੈ, ਬੱਤੀ ਸੈਕਟਰ Vardhman Chowk, Chandigarh Road ਤੇ ਲੁਧਿਆਣੇ ਵਿੱਚ, ਉੱਥੇ ਜੀ ਸਮਰ ਦੇ ਸੂਟਾਂ ਦੀ, ਰੈਡੀਮੇਡ ਕੱਪੜਿਆਂ ਦੀ ਬਹੁਤ ਤਗੜੇ ਵਾਲੀ ਸੇਲ ਲੱਗੀ ਹੋਈ ਹੈ ਜੀ। ਤੇ ਕੱਪੜਾ ਵੈਰਾਈਟੀ ਇਹਨਾਂ ਦਾ ਰੇਟ ਦੇ ਅਕੋਰਡਿੰਗ ਬਿਲਕੁਲ ਸਹੀ ਹੈ ਜੀ, ਕਿਉਂਕਿ ਕੱਪੜੇ ਦਾ ਜਦੋਂ ਅਸੀਂ ਅੱਖੀਂ ਦੇਖਦੇ ਆ ਨਾ ਤਾਂ ਹੀ ਪਤਾ ਲੱਗਦਾ ਏ। ਇੱਦਾਂ ਸ਼ਾਇਦ ਕੈਮਰੇ ਵਿੱਚ ਤੁਹਾਨੂੰ ਥੋੜ੍ਹਾ ਜਿਹਾ ਸਮਝ ਨਹੀਂ ਆ ਰਿਹਾ ਹੋਣਾ, ਬਟ ਸੱਚੀ ਕੱਪੜਾ ਬਹੁਤ ਜ਼ਿਆਦਾ ਵਧੀਆ ਏ। ਤਾਂ ਦੇਖੋ ਜੀ, ਆਹ ਵਾਲੇ ਜਿਹੜੇ ਸੂਟ ਹੈ, ਚਿਕਨਕਾਰੀ ਦਾ ਇਹਦੇ ਤੇ ਵਰਕ ਹੋਇਆ ਵਾ। ਮਤਲਬ ਚਿਕਨ ਦੇ ਸੂਟ ਪਹਿਲਾਂ ਬੜੇ ਚੱਲਦੇ ਸੀਗੇ, ਬਟ ਹੁਣ ਜਿਹੜਾ ਆਇਆ ਇਹ ਗਰਮੀਆਂ ਦੀ ਕਲੈਕਸ਼ਨ ਹੈ। ਕਲਰ ਦੇਖ ਲਓ, ਪੇ ਲਾਈਟ ਪਿੰਕ ਬਾਵਾ ਜਿਹਾ ਕਲਰ ਹੈ ਤੇ ਆ ਵਾਈਟ ਪਲੱਸ ਫਰੋਜੀ ਕਲਰ ਹੈ। ਮਤਲਬ ਇਹ ਸਾਢੇ ਸੱਤ ਸੱਤ ਸੌ ਦੀ ਰੇਂਜ ਵਿੱਚ ਸੀਗੇ, ਕਿਉਂਕਿ ਇੱਥੇ ਜਿਹੜੇ ਸੂਟ ਹੈ ਨਾ ਆਲ ਓਵਰ, ਮਤਲਬ ਜਿਹੜਾ ਗਰਮੀਆਂ ਵਾਲਾ ਆਲ ਓਵਰ ਸੂਟ ਹੈ ਬਿਨਾਂ ਦੁਪੱਟੇ ਤੋਂ, ਉਹ ਜੀ ਇਹਨਾਂ ਕੋਲ ਤਿੰਨ ਸੌ ਰੁਪਏ ਤੋਂ ਸਟਾਰਟ ਹੈ ਜੀ। ਤਿੰਨ ਸੌ, ਚਾਰ ਸੌ ਦੋ ਰੇਟ ਹੈ ਜੀ, ਉਹ ਹੋਣਗੇ ਬਿਨਾਂ ਦੁਪੱਟੇ ਤੋਂ। ਤੇ ਜਿਹੜੇ ਵਿਦ ਦੁਪੱਟੇ ਹੈ ਉਹ ਜੀ ਇਹਨਾਂ ਕੋਲ ਸਾਢੇ ਤਿੰਨ ਸੌ, ਚਾਰ ਸੌ, ਸਾਢੇ ਚਾਰ ਸੌ, ਇਸ ਤਰ੍ਹਾਂ ਮਤਲਬ ਸਟਾਰਟਿੰਗ ਹੋ ਗਈ ਵੀ ਜੀ ਇਹਨਾਂ ਕੋਲ। ਤਾਂ ਦੇਖੋ ਜੀ, ਕੱਪੜਿਆਂ ਦਾ ਬਹੁਤ ਵੱਡਾ ਢੇਰ ਲੱਗਿਆ ਹੋਇਆ ਹੈ। ਅੰਦਰ ਇਹਨਾਂ ਦਾ ਪੂਰਾ ਹਾਲ ਹੈ, ਬੇਸਮੈਂਟ ਵਿੱਚ ਇਹ ਇਹਨਾਂ ਨੇ ਸੇਲ ਲਗਾਈ ਹੋਈ ਹੈ। ਪਲੱਸ ਉੱਪਰ ਜਿਹੜਾ ਇਹਨਾਂ ਦਾ ਫਸਟ ਫਲੋਰ ਹੈ, ਉੱਥੇ ਜੀ ਤੁਹਾਨੂੰ ਵੈਡਿੰਗ ਦੇ ਜਿਹੜੇ ਬ੍ਰਾਈਡਲ ਸੂਟ ਹੈ ਉਹ ਤੁਹਾਨੂੰ ਉੱਪਰ ਮਿਲਣਗੇ, ਉਹ ਵੀ ਤੁਹਾਨੂੰ ਉਹ ਵੀ ਤੁਹਾਨੂੰ ਇਸੇ ਵੀਡੀਓ ਵਿੱਚ ਦੇਖਣ ਨੂੰ ਮਿਲਣਗੇ। ਤਾਂ ਤੁਸੀਂ ਵੀਡੀਓ ਵਿੱਚ ਬਣੇ ਰਹੋ। ਤੇ ਆਹ ਬੇਬੀ ਪਿੰਕ ਕਲਰ ਦਾ ਸੂਟ ਹੈ, ਇਸ ਦੀ ਰੇਂਜ ਹੈ ਜੀ ਸਾਢੇ ਸੱਤ ਸੌ ਰੁਪਇਆ। ਗਲੇ ਤੇ ਵਰਕ ਹੋਇਆ ਵਾ, ਨਾਲ ਵਧੀਆ ਪਿਓਰ ਦਾ ਚਾਰੇ ਪਾਸੇ ਦੁਪੱਟੇ ਦੇ ਲੈਸ ਲੱਗੀ ਹੋਈ ਹੈ ਜੀ, ਚੌੜੇ ਬਾਰਡਰ ਵਾਲੀ। ਬਹੁਤ ਹੀ ਪਿਆਰਾ ਸੂਟ ਹੈ ਤੇ ਬਿਲਕੁਲ ਕਾਟਨ ਦਾ ਸੂਟ ਹੈ, ਗਰਮੀਆਂ ਵਾਲਾ ਦਾ ਬੈਸਟ ਸੂਟ ਹੈ ਇਹ ਵਾਲਾ। ਤਾਂ ਦੇਖੋ ਜੀ, ਤੁਹਾਨੂੰ ਮੈਂ ਸਾਰੇ ਰੇਟ ਇੱਥੇ ਦੱਸਾਂਗੀ, ਇਹਨਾਂ ਦਾ ਫਿਕਸ ਪ੍ਰਾਈਸ ਹੈ। ਪਹਿਲਾਂ ਤਾਂ ਇਹ ਹੁੰਦਾ ਨਾ ਜਦੋਂ ਅਸੀਂ ਦੁਕਾਨ ਤੇ ਜਾਂਦੇ ਆ ਤਾਂ ਕਾਫੀ ਘੱਟ ਵੱਧ ਕਰਨ ਦਾ ਚੱਕਰ ਰਹਿੰਦਾ, ਬਟ ਇੱਦਾਂ ਦਾ ਉਰੇ ਕੋਈ ਗੱਲ ਨਹੀਂ ਹੈ, ਤੁਸੀਂ ਇਸ ਗੱਲ ਦੀ ਟੈਨਸ਼ਨ ਨਾ ਲਵੋ। ਜਿਨ੍ਹਾਂ ਤੇ ਪੀਲੇ ਟੈਗ ਲੱਗੇ ਹੋਏ ਨੇ ਉਹ ਤੁਹਾਨੂੰ ਪੂਰੇ ਰੇਟ ਤੇ ਮਿਲਣਗੇ, ਤੇ ਜਿਨ੍ਹਾਂ ਤੇ ਵਾਈਟ ਟੈਗ ਲੱਗੇ ਹੋਏ ਨੇ ਉਹਨਾਂ ਸੂਟਾਂ ਵਿੱਚ ਵੀਹ ਪਰਸੈਂਟ ਦਾ ਡਿਸਕਾਊਂਟ ਹੈ ਜੀ। ਜਿਵੇਂ ਆਹ ਦੇਖੋ ਤੁਸੀਂ, ਆਹ ਕੱਪੜਾ ਕਿਹੜਾ ਹੈ, ਨਵਾਂ ਹੀ ਕੱਪੜਾ ਹੈ। ਮਤਲਬ ਅੱਜ ਕੱਲ੍ਹ ਔਰਗੈਂਜ਼ਾ ਦੇ ਬਹੁਤ ਜ਼ਿਆਦਾ ਸੂਟ ਚੱਲ ਰਹੇ ਨੇ, ਤਾਂ ਇਹ ਵੀ ਜੀ ਇੱਕ ਤਰ੍ਹਾਂ ਨਾਲ ਔਰਗੈਂਜ਼ਾ ਦਾ ਮਿਕਸ ਸੂਟ ਹੈ। ਇਸ ਦੀ ਰੇਂਜ ਆਵੇਗੀ ਜੀ ਹਜ਼ਾਰ ਰੁਪਇਆ। ਬਹੁਤ ਵਧੀਆ, ਮਤਲਬ ਗਲੇ ਤੇ ਵਰਕ ਹੋਇਆ ਇਸ ਦਾ। ਕਲਰ ਆਪਸ਼ਨ ਬਹੁਤ ਜ਼ਿਆਦਾ ਨੇ ਇਹਨਾਂ ਕੋਲ, ਮਤਲਬ ਲਾਈਟ ਕਲਰ ਵੀ ਹੈਗੇ ਨੇ ਤੇ ਡਾਰਕ ਕਲਰ ਵੀ ਹੈਗੇ ਆ ਸਾਰੇ। ਜਿੱਦਾਂ ਦੇ ਮਤਲਬ ਤੁਹਾਡੀ ਆਪਣੀ ਚੁਆਇਸ ਹੈ, ਉਸ ਹਿਸਾਬ ਨਾਲ ਤੁਸੀਂ ਇੱਥੋਂ ਕੱਪੜਾ ਖਰੀਦ ਕੇ ਲੈ ਕੇ ਜਾ ਸਕਦੇ ਹੋ ਜੀ। ਤਾਂ ਦੇਖੋ ਜੀ, ਮੈਨੂੰ ਤਾਂ ਇਹਨਾਂ ਦਾ ਰੇਟ ਸਹੀ ਲੱਗਿਆ, ਕਿਉਂਕਿ ਇੱਦਾਂ ਹੁੰਦਾ ਨਾ ਅਗਰ ਅਸੀਂ ਬੇਕਾਰ ਕੱਪੜਾ ਲੈ ਲਈਏ ਤਾਂ ਫਿਰ ਪੈਸੇ ਵੀ ਸਾਨੂੰ ਦੁਖਦੇ ਆ, ਹੈ ਨਾ।
ਇਸ ਲਈ ਕੱਪੜਾ ਥੋੜ੍ਹਾ ਜਿਹਾ ਵਧੀਆ ਲੈ ਲਓ ਤਾਂ ਫਿਰ ਇੰਨੇ ਪੈਸੇ ਨਹੀਂ ਦੁਖਦੇ ਹੁੰਦੇ, ਕਿਉਂਕਿ ਗਰਮੀਆਂ ਬਹੁਤ ਜ਼ਿਆਦਾ ਪੈਂਦੀਆਂ ਨੇ ਅਤੇ ਅੱਜ ਕੱਲ੍ਹ ਸਾਡੇ ਸਰੀਰ ਵੀ ਉੱਦਾਂ ਦੇ ਹੋ ਗਏ ਵੇ, ਜ਼ਿਆਦਾ ਗਰਮੀਆਂ ਵਿੱਚ ਅਸੀਂ ਜ਼ਿਆਦਾ ਕੱਪੜੇ ਬਰਦਾਸ਼ਤ ਵੀ ਨਹੀਂ ਕਰ ਸਕਦੇ ਹੈਗੇ। ਬਟ ਜਿਹੜੇ ਇਹ ਇਹਨਾਂ ਕੋਲ ਸੂਟ ਨੇ ਨਾ ਜੀ, ਬਹੁਤ ਹੀ ਜ਼ਿਆਦਾ ਵਧੀਆ ਏ, ਮਤਲਬ ਜਿਵੇਂ ਸੋਫਟ ਮੱਖਣ ਮਲਾਈ ਵਾਲੇ ਸੂਟ ਹੈ ਜੀ। ਡੇਲੀ ਵੀਅਰ ਵਾਸਤੇ ਅਗਰ ਤੁਸੀਂ ਕੋਈ ਜੋਬ ਕਰਦੇ ਹੋ ਤਾਂ ਵੀ ਬਹੁਤ ਵਧੀਆ ਹੈ। ਕੋਈ ਜਿਵੇਂ ਟੀਚਰ ਹੁੰਦਾ ਤਾਂ ਉਹਨਾਂ ਨੇ ਡੇਲੀ ਸਕੂਲ ਵਾਸਤੇ ਕੱਪੜੇ ਲੈਣੇ ਹੁੰਦੇ, ਉਹਨਾਂ ਵਾਸਤੇ ਤਾਂ ਬਹੁਤ ਹੀ ਵਧੀਆ ਇਹ ਵਾਲੀ ਆਪਸ਼ਨ ਹੈ ਜੀ। ਇੱਥੇ ਹੱਲਾ ਬੋਲ ਸੇਲ ਲੱਗੀ ਹੋਈ ਹੈ ਜੀ। ਇਹ ਵਾਲੀ ਸੇਲ ਅਜੇ ਪੂਰਾ ਮਹੀਨਾ ਹੈ, ਮਤਲਬ ਮਾਰਚ ਮਹੀਨਾ ਪੂਰਾ ਲੱਗੀ ਰਹੇਗੀ। ਤੇ ਹਜੇ ਦੇਖ ਲਓ ਫਰਵਰੀ ਅਜੇ ਅੱਧਾ ਹੀ ਜਾ ਰਿਹਾ ਹੈ ਨਾ, ਇਹ ਫਰਵਰੀ, ਹਾਂ ਫਰਵਰੀ ਹੈ ਇਹ, ਤੇ ਮਾਰਚ ਮਹੀਨਾ ਪੂਰਾ ਹਜੇ ਸੇਲ ਹੈਗੀ ਹੈ ਜੀ। ਹਜੇ ਤਾਂ ਸਟਾਰਟਿੰਗ ਹੋਈ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਮੈਂ ਤੁਹਾਨੂੰ ਲੁਧਿਆਣੇ ਵਿੱਚ ਹੋਰ ਜਿੱਥੇ ਵਧੀਆ ਵਧੀਆ ਸੇਲਾਂ ਲੱਗਦੀਆਂ ਨੇ ਨਾ, ਉਹ ਤੁਹਾਨੂੰ ਆਪਣੀ ਅਸੀਂ ਵੀਡੀਓ ਵਿੱਚ ਦਿਖਾਈਏ। ਤਾਂ ਦੋਸਤੋ, ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਚੈਨਲ Punjabi Vloggar Simar ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ। ਤਾਂ ਦੇਖੋ ਜੀ, ਆਹ ਵਾਲਾ ਗ੍ਰੀਨ ਕਲਰ ਦਾ ਸੂਟ ਸੀਗਾ, ਮਤਲਬ ਪੂਰਾ ਡਿਜ਼ਾਈਨਰ ਸੂਟ ਹੈ ਬਣਿਆ ਹੋਇਆ ਹੈ, ਪੱਲੇ ਤੇ ਵਰਕ ਹੈ, ਤਿੱਲੇ ਦੀ ਇਹ 'ਤੇ ਕਢਾਈ ਹੋਈ ਹੈ, ਪਲੱਸ ਬਾਜੂ ਬਣੇ ਹੋਏ ਨੇ ਸਾਰੇ ਤੇ ਇਸ ਦਾ ਗਲਾ ਵੀ ਸਾਰਾ ਬਣਿਆ ਹੋਇਆ ਹੈ। ਮਤਲਬ ਇਹ ਡਿਜ਼ਾਈਨਰ ਸੂਟ ਹੁੰਦੇ ਨਾ, ਉਹ ਇਸ ਤਰ੍ਹਾਂ ਦੇ ਹੀ ਹੋਵੇਗੇ। ਸਾਨੂੰ ਇਸ ਤਰ੍ਹਾਂ ਲੱਗਦਾ ਕਿ ਇਹ ਕੀ ਕੱਪੜਾ ਏ, ਬਹੁਤ ਜ਼ਿਆਦਾ ਇਹਨਾਂ ਦਾ ਰੇਟ ਹੈ, ਬਟ ਨਹੀਂ ਜੀ, ਕੱਪੜੇ ਦੇ ਅਕੋਰਡਿੰਗ ਇਹਨਾਂ ਦਾ ਰੇਟ ਬਿਲਕੁਲ ਜਾਇਜ਼ ਹੈ ਜੀ। ਉਸ ਗ੍ਰੀਨ ਵਾਲੇ ਸੂਟ ਦਾ ਪ੍ਰਾਈਜ਼ ਸੀਗਾ ਸਾਢੇ ਨੌ ਸੌ ਰੁਪਏ ਤੇ ਆਹ ਜਿਹੜਾ ਯੈਲੋ ਕਲਰ ਦਾ ਸੂਟ ਹੈ, ਇਸ ਦਾ ਪ੍ਰਾਈਜ਼ ਹੈ ਜੀ ਸਾਢੇ ਅੱਠ ਸੌ ਰੁਪਏ, ਮਤਲਬ ਵਿਦ ਦੁਪੱਟਾ ਨਾਲ ਹੈ ਜੀ ਪਿਓਰ ਦਾ, ਤੇ ਇੱਦਾਂ ਗਲੇ ਤੇ ਕਢਾਈ ਪੱਟੀ ਆਵੇਗੀ, ਉੱਪਰ ਬਟਨ ਲੱਗੇ ਹੋਣਗੇ, ਪਲੱਸ ਕੱਪੜਾ ਹੱਥ ਲਗਾ ਕੇ ਬਿਲਕੁਲ ਠੰਡਾ ਕੱਪੜਾ ਲੱਗ ਰਿਹਾ ਸੀਗਾ। ਇੱਕ ਤਾਂ ਕੱਪੜਾ ਹੁੰਦਾ ਜੀ ਜਿਹੜਾ ਸਾਡੇ ਮਤਲਬ ਸਰੀਰ ਨੂੰ ਚੁੱਭਦਾ ਏ, ਉਹ ਤਾਂ ਸਾਤੋਂ ਗਰਮੀਆਂ ਵਿੱਚ ਪਾਇਆ ਵੀ ਨਹੀਂ ਜਾਂਦਾ ਹੈਗਾ, ਹੈ ਨਾ। ਤਾਂ ਇਸ ਕਰਕੇ ਜਿਹੜਾ ਇੱਥੇ ਕੱਪੜਾ ਏ ਕਢਾਈਆਂ ਵਾਲਾ ਵੀ ਹੈ, ਪਲੱਸ ਪ੍ਰਿੰਟਡ ਕੱਪੜਾ ਵੀ ਹੈ, ਜਿਹੜੀ ਮਰਜ਼ੀ ਵੈਰਾਈਟੀ ਦਾ ਤੁਸੀਂ ਕੱਪੜਾ ਲੈ ਸਕਦੇ ਹੋ ਜੀ। ਤਾਂ ਦੇਖੋ ਜੀ, ਇਸ ਦੇ ਉੱਪਰ ਵੀ ਮਤਲਬ ਗਲੇ ਤੇ ਵਰਕ ਹੋਇਆ ਹੈ, ਵੀ ਸ਼ੇਪ ਦੀ ਕਢਾਈ ਹੋਈ ਹੈ। ਇਸ ਦਾ ਸਾਢੇ ਸੱਤ ਸੌ ਇੱਦਾਂ ਮਤਲਬ ਇਸ ਦੀ ਰੇਂਜ ਸੀਗੀ। ਮਤਲਬ ਇਹ ਵਾਲੇ ਸੂਟ ਜਿਹੜੇ ਤੁਹਾਨੂੰ ਇੱਥੇ ਮੈਂ ਸਾਰੇ ਦਿਖਾ ਰਹੀ ਹਾਂ, ਇਹ ਬਾਰਾਂ ਸੌ ਤੋਂ ਥੱਲੇ ਹੀ ਹੈ। ਮਤਲਬ ਜਿਹੜੇ ਵਧੀਆ ਕੁਆਲਿਟੀ ਵਾਲੇ ਸੂਟ ਹੁੰਦੇ ਨੇ ਨਾ ਜੀ, ਉਹ ਫਿਰ ਇਸੇ ਰੇਂਜ ਵਿੱਚ ਆਉਂਦੇ ਨੇ, ਤੇ ਜਿਹੜੇ ਵਧੀਆ ਬਰਾਈਡਲ ਸੂਟ ਤੁਹਾਨੂੰ ਮੈਂ ਉੱਪਰ ਦਿਖਾਵਾਂਗੀ, ਉਹ ਫਿਰ ਥੋੜ੍ਹੇ ਮਹਿੰਗੇ ਆ ਜਾਂਦੇ। ਤਾਂ ਦੇਖੋ ਜੀ, ਆਹ ਘੁੱਗੀਆਂ ਵਾਲਾ ਡਿਜ਼ਾਈਨ ਹੈ, ਚਿੜੀਆਂ ਉੱਪਰ ਬਣੀਆਂ ਹੋਈਆਂ ਕਢਾਈਆਂ। ਤਾਂ ਇਹ ਮਤਲਬ ਉੱਪਰ ਸਾਡਾ ਫਰੰਟ ਆਵੇਗਾ ਤੇ ਯੈਲੋ ਕਲਰ ਦਾ, ਲਾਈਟ ਯੈਲੋ ਕਲਰ ਦਾ ਸੂਟ ਹੈ, ਤੇ ਨੀਚੇ ਇਸ ਤਰ੍ਹਾਂ ਇਹਦਾ ਕੱਟ ਵਰਕ ਹੋਇਆ ਵਾ ਸੀਗਾ ਪੱਲੇ ਤੇ ਘੇਰ ਤੇ। ਔਰ ਇਹ ਸੂਟ ਸੀਗਾ ਅੱਠ ਸੌ ਰੁਪਏ ਦਾ। ਤਾਂ ਦੇਖੋ ਜੀ, ਪੂਰੇ ਸੂਟਾਂ ਦਾ ਇਹਨਾਂ ਇੱਦਾਂ ਪੂਰਾ ਦੁਕਾਨ ਵਾਲਿਆਂ ਨੇ ਢੇਰ ਲਗਾਇਆ ਹੋਇਆ ਹੈ ਤੇ ਵੱਡੀਆਂ ਵੱਡੀਆਂ ਟੋਕਰੀਆਂ ਦੇ ਦਿੰਦੇ ਕਿ ਉਹਦੇ ਵਿੱਚ ਤੁਸੀਂ ਆਪਣੇ ਸੂਟ ਪਾਈ ਜਾਓ, ਤੇ ਉੱਪਰ ਇਹਨਾਂ ਦੀ ਫਸਟ ਫਲੋਰ ਤੇ ਜਾ ਕੇ ਸਾਰੇ ਸੂਟਾਂ ਦੀ ਬਿਲਿੰਗ ਹੁੰਦੀ ਹੈ ਜੀ। ਤਾਂ ਦੇਖੋ ਜੀ, ਮੈਂ ਤੁਹਾਨੂੰ ਫੇਰ ਇੱਕ ਵਾਰੀ Adress ਦੱਸ ਦੇਵਾਂ ਜੀ, Chandigarh Road, Vardhman Chowk, Roop Secure ਵਾਲਿਆਂ ਨੇ ਸੇਲ ਲਗਾਈ ਹੈ ਜੀ ਬੱਤੀ ਸੈਕਟਰ ਵਿੱਚ। ਵੈਸੇ ਤਾਂ ਅਗਰ ਤੁਸੀਂ ਚੰਡੀਗੜ੍ਹ ਰੋਡ ਵਰਧਮਾਨ ਚੌਂਕ ਵਿੱਚ ਆ ਜਾਵੋਗੇ, ਉੱਥੇ ਤੁਸੀਂ ਪੁੱਛ ਲਿਓ ਵਿਸ਼ਾਲ ਮੈਗਾ ਮਾਰਟ ਕਿੱਥੇ ਹੈ ਜੀ। ਵਿਸ਼ਾਲ ਮੈਗਾ ਮਾਰਟ ਦੇ ਬਸ ਨਾਲ ਹੀ ਰੂਪ ਸਿਕਿਉਰ ਵਾਲਿਆਂ ਦਾ ਸ਼ੋਅਰੂਮ ਹੈ, ਬਸ ਉੱਥੇ ਇਹਨਾਂ ਦੀ ਸੇਲ ਲੱਗੀ ਹੋਈ ਹੈ ਜੀ। ਜਿਵੇਂ ਆਹ ਵਾਲਾ ਸੀਗਾ, ਇਹ ਥੋੜ੍ਹਾ ਜਿਹਾ ਕਾਲਖ ਵਿੱਚ ਸੀਗਾ ਕਲਰ, ਮਤਲਬ ਗ੍ਰੇ ਕਾਲਖ ਇਸ ਤਰ੍ਹਾਂ ਸੀਗਾ ਇਹ। ਇਸ ਦਾ ਰੇਟ ਸੀਗਾ ਜੀ ਸੱਤ ਸੌ ਰੁਪਏ। ਮਤਲਬ ਬਹੁਤ ਵਧੀਆ ਵੈਰਾਈਟੀ ਹੈ। ਸਾਰੇ ਇੱਦਾਂ ਮੈਨੂੰ ਕਮੈਂਟ ਆਉਂਦੇ ਆ ਰਹੇ ਸੀਗੇ ਕਿ ਤੁਸੀਂ ਰੇਟ ਦੱਸਿਆ ਕਰੋ ਜੀ। ਤਾਂ ਦੇਖੋ ਜੀ, ਇਸੇ ਤਰ੍ਹਾਂ ਮਤਲਬ ਵੈਰਾਈਟੀ ਬਹੁਤ ਜ਼ਿਆਦਾ ਹੈ। ਆਹ ਦੇਖੋ, ਇੱਕ ਮਲਟੀ ਕਲਰ ਦਾ ਸੂਟ ਹੈ, ਪਾਕਿਸਤਾਨੀ ਸਟਾਈਲ ਵਿੱਚ ਹੈ ਇਹ ਵਾਲਾ ਸੂਟ ਆ। ਇਸ ਦੀ ਔਰੇਂਜ ਕਲਰ ਦੀ ਸਲਵਾਰ ਹੈ, ਪ੍ਰਿੰਟਡ ਦੁਪੱਟਾ ਹੈ। ਤਾਂ ਇਹ ਵਾਲਾ ਸੂਟ ਹੈ ਜੀ ਜਿਹੜਾ ਇਹ ਅਸੀਂ ਉੱਪਰ ਆ ਗਏ ਆ ਹੁਣ ਫਸਟ ਫਲੋਰ ਤੇ। ਇੱਥੇ ਤੁਹਾਨੂੰ ਵੈਡਿੰਗ ਵਾਲੇ ਬ੍ਰਾਈਡਲ ਸੂਟ ਮਿਲਣਗੇ, ਜਿਹੜੇ ਕਿ ਜੀ ਪੰਦਰਾਂ ਸੌ ਤੋਂ ਸਟਾਰਟਿੰਗ ਹੋ ਜਾਂਦੇ। ਇਸ ਸੂਟ ਦਾ ਤੁਸੀਂ ਆ ਰੇਟ ਦੇਖ ਲਓ, ਟੈਗ ਤੁਸੀਂ ਦੇਖਿਆ ਹੋਵੇਗਾ ਪਿੱਛੇ। ਤਾਂ ਦੇਖੋ ਜੀ, ਇਹ ਪੂਰਾ ਮਤਲਬ ਬ੍ਰਾਈਡਲ ਸੈਕਸ਼ਨ ਹੈ ਇਹਨਾਂ ਦਾ। ਇਹ ਪੌੜੀਆਂ ਚੜ੍ਹ ਕੇ ਜਿਹੜਾ ਨੀਚੇ ਬੇਸਮੈਂਟ ਹੈ, ਉਹ ਨੀਚੇ ਸੀਗਾ ਜੀ ਪੌੜੀਆਂ ਉਤਰ ਕੇ। ਤਾਂ ਦੇਖੋ ਜੀ, ਇੱਥੇ ਤੁਹਾਨੂੰ ਸਾਰੇ ਗਾਊਨ, ਲਹਿੰਗੇ, ਗਰਾਰੇ, ਸ਼ਰਾਰੇ, ਵਨ ਪੀਸ ਗਾਊਨ ਕਢਾਈਆਂ ਵਾਲੇ ਜਿਹੜੇ ਤਿੰਨ ਹਜ਼ਾਰ, ਚਾਰ ਹਜ਼ਾਰ, ਪੰਤਾਲੀ ਸੌ, ਪੰਜ ਹਜ਼ਾਰ ਇਸ ਤਰ੍ਹਾਂ ਤੱਕ ਇਹਨਾਂ ਤੋਂ ਭਾਰੀ ਤੋਂ ਭਾਰੀ ਗਾਊਨ ਹੈ ਜੀ। ਤਾਂ ਜਦੋਂ ਅਸੀਂ ਇੱਦਾਂ ਭਾਰੀ ਬ੍ਰਾਈਡਲ ਗਾਊਨ ਲੈਂਦੇ ਆ ਜੀ, ਤਾਂ ਉਹਨਾਂ ਦਾ ਅਸੀਂ ਰੈਂਟ ਦਸ ਦਸ ਹਜ਼ਾਰ ਰੁਪਇਆ ਦਿੰਦੇ ਆ, ਜਿਹੜੇ ਵਧੀਆ ਵਾਲੇ ਹੁੰਦੇ। ਅਤੇ ਇਸ ਤਰ੍ਹਾਂ ਮਤਲਬ ਇਸ ਤਰ੍ਹਾਂ ਸਾਰਾ ਇੱਥੇ ਪੂਰੇ ਵਧੀਆ ਵਾਲੇ ਗਾਊਨ ਸੀਗੇ। ਤਾਂ ਆਹ ਵਾਲੇ ਸੂਟ ਹੈ ਜਿਹੜੇ ਪੂਰੇ ਬ੍ਰਾਈਡਲ ਸੂਟ ਹੈ। ਜਿਵੇਂ ਆਹ ਦੇਖੋ, ਪੂਰੇ ਪੱਲੇ ਤੇ ਇਸਦਾ ਪੂਰੇ ਫਰੰਟ ਤੇ ਘੇਰ ਹੋਇਆ ਵਾ ਜੀ। ਤੇ ਰੇਟ ਤੁਸੀਂ ਦੇਖ ਲਓ, ਟੈਗ ਮੈਂ ਤੁਹਾਨੂੰ ਦੱਸਿਆ ਹੈ ਜੀ, ਤਾਂ ਤੁਸੀਂ ਆਪਣੇ ਅੱਖੀਂ ਦੇਖ ਲਓ। ਇੱਥੇ ਤੁਹਾਨੂੰ ਪੰਦਰਾਂ ਸੌ ਤੋਂ ਸਟਾਰਟਿੰਗ ਹੋ ਜਾਂਦੀ ਜਿਹੜੇ ਬ੍ਰਾਈਡਲ ਵਧੀਆ ਵਾਲੇ ਸੂਟ ਹੈ ਜੀ। ਇਸ ਤਰ੍ਹਾਂ ਹੀ ਮਤਲਬ ਕੱਪੜਾ ਇਹਨਾਂ ਦਾ ਬਹੁਤ ਜ਼ਿਆਦਾ ਵਧੀਆ ਹੈ ਜੀ। ਤੇ ਆਹ ਵਾਲਾ ਸੀਗਾ ਇੱਕ ਸੂਟ, ਤੇ ਇਸ ਦਾ ਮਤਲਬ ਜੋਰਜੱਟ ਸਟੱਫ ਵਿੱਚ ਹੈ ਇਹ, ਤੇ ਪੂਰਾ ਇਹਦਾ ਫਰੰਟ ਕੱਢਿਆ ਹੋਇਆ ਹੈ ਜੀ। ਡਿਜ਼ਾਈਨਰ ਸੂਟ ਹੈ ਲਾਈਟ ਕਲਰ ਦਾ। ਤਾਂ ਦੇਖੋ ਜੀ, ਇੱਥੇ ਤੁਹਾਨੂੰ ਕੱਪੜੇ ਦੀ ਹਰ ਇੱਕ ਵੈਰਾਈਟੀ ਮਿਲੇਗੀ। ਔਰਗੈਂਜ਼ਾ ਦੇ ਵੀ ਸੂਟ ਹੈ, ਪਿਓਰ ਦੇ ਵੀ ਸੂਟ ਹੈ। ਜਿਵੇਂ ਆਹ ਵਾਲੇ ਸੂਟ ਵਿੱਚ ਸਾਰੇ 'ਚ ਸ਼ੀਸ਼ਾ ਵਰਕ ਹੋਇਆ ਵਾ ਸੀਗਾ। ਇਹ I think ਤੇਤੀ ਸੌ ਰੁਪਏ ਦਾ ਸੂਟ ਹੈ, ਬਟ ਸੂਟ ਨੂੰ ਦੇਖ ਕੇ ਪਤਾ ਲੱਗਦਾ ਹੈ ਜੀ, ਹਾਂ ਜੀ, ਬੰਦੇ ਨੇ ਕੁਛ ਬੰਦੀ ਨੇ ਕੁਛ ਪਾਇਆ ਵਾ ਇਹ, ਹੈ ਨਾ, ਕਿਉਂਕਿ ਇਹਨਾਂ ਸੂਟਾਂ ਦੀ ਟੌਰ ਹੀ ਅਲੱਗ ਹੁੰਦੀ ਹੈ। ਜਿੰਨਾ ਮਤਲਬ ਅੱਜ ਕੱਲ੍ਹ ਸੂਟ ਦੇਖੋ ਜੀ, ਜਿਹੜੇ ਜ਼ਿਆਦਾ ਵਧੀਆ ਵਾਲੇ ਆ, ਉਹ ਤਾਂ ਤੁਹਾਨੂੰ ਐਸੇ ਤਰ੍ਹਾਂ ਮਿਲਣਗੇ। ਔਰ ਜਦੋਂ ਅਸੀਂ ਸ਼ੋਅਰੂਮ 'ਚ ਇਸ ਤਰ੍ਹਾਂ ਕੱਪੜਾ ਲੈਣ ਜਾਂਦੇ ਆ ਨਾ, ਤਾਂ ਉਹਨਾਂ ਦਾ ਰੇਟ ਇੱਦਾਂ ਹੀ ਹੋਵੇਗਾ। ਇੱਕ ਆਹ ਦੇਖੋ, ਕਢਾਈ ਵਾਲਾ ਸੂਟ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰਾ, ਫਰੰਟ ਤੇ ਵਰਕ ਹੋਇਆ ਵਾ ਪੂਰਾ, ਕੱਢਵਾਂ ਸੂਟ ਹੈ ਜੀ। ਮਤਲਬ ਜਿਹੜੀ ਅੱਜ ਕੱਲ੍ਹ ਦੀ ਟਰੈਂਡਿੰਗ ਕੱਪੜੇ ਹੈ ਨਾ ਜੀ, ਉਹ ਤੁਹਾਨੂੰ ਸਾਰੇ ਇਸ ਸ਼ੋਰੂਮ ਵਿੱਚ ਆਰਾਮ ਨਾਲ ਦੇਖਣ ਨੂੰ ਮਿਲਣਗੇ। ਆਹ ਔਰਗੈਂਜ਼ਾ ਦਾ ਸੂਟ ਹੈ, ਇਹ ਲਾਈਟ ਫਰੋਜੀ ਕਲਰ ਦਾ ਸੀਗਾ। ਇਹ ਮਤਲਬ ਕੀ ਕਲਰ ਕਹਿੰਦੇ ਇਹਨੂੰ, ਜਿਹੜਾ ਤੁਹਾਨੂੰ ਦਿਖ ਰਿਹਾ ਹੈ ਕੈਮਰੇ ਵਿੱਚ, ਉਹ ਤੁਸੀਂ ਦੇਖ ਸਕਦੇ ਹੋ। ਇਹ I think ਸੋਲਾਂ ਸੌ ਕੁਛ ਦਾ ਹੋਵੇਗਾ ਇਹ ਵਾਲਾ ਸੂਟ। ਔਰਗੈਂਜ਼ਾ ਦਾ ਵਧੀਆ ਸੂਟ ਹੈ ਜੀ। ਨਹੀਂ, ਇਹ ਵਾਲਾ ਦੋ ਹਜ਼ਾਰ ਦਾ ਹੈ, ਹਾਂ, ਸੋਲਾਂ ਸੌ ਵਾਲਾ ਅੱਗੇ ਹੋਵੇਗਾ, ਕਿਉਂਕਿ ਵੀਡੀਓ ਬਣਾਉਣ ਵੇਲੇ ਫਿਰ ਭੁਲੇਖਾ ਵੀ ਲੱਗ ਜਾਂਦਾ ਹੈ ਨਾ, ਇਸ ਕਰਕੇ ਮਾਫ ਕਰਿਓ ਜੀ। ਤਾਂ ਦੇਖੋ ਜੀ, ਆਹ ਜਾਮਣੀ ਸੂਟ ਹੈ। ਇਹ ਇਸ ਤਰ੍ਹਾਂ ਸਿਲਕ ਤੇ ਪੂਰੀ ਕਢਾਈ, ਪੱਥਰ ਸਿਲਕ ਹੁੰਦਾ ਜਿਹੜਾ, ਉਹ ਵਾਲਾ ਕੱਪੜਾ ਸੀਗਾ। ਪੂਰੇ ਫਰੰਟ ਤੇ ਕਢਾਈ ਹੋਈ ਹੈ, ਦੁਪੱਟਾ ਹੈ ਨਾਲ, ਬਹੁਤ ਹੀ ਪਿਆਰਾ ਪਿਓਰ ਦਾ ਕੱਢਵਾਂ ਦੁਪੱਟਾ ਹੈ ਜੀ। ਤਾਂ ਦੇਖੋ ਤੁਸੀਂ ਕਲਰ ਦੇਖੋ ਇਹਦਾ ਕਿੰਨਾ ਜ਼ਿਆਦਾ ਮਤਲਬ ਪਿਆਰਾ ਹੈ। ਇਹ ਵੀ ਤੁਹਾਨੂੰ ਇੱਥੇ ਕਿੰਨੇ ਦਾ ਮਿਲੇਗਾ? ਇਹ ਆ ਟੈਗ ਤੁਸੀਂ ਦੇਖਿਆ ਪਿੱਛੇ। ਤਾਂ ਇਸ ਤਰ੍ਹਾਂ ਮਤਲਬ ਸਾਰੇ ਜਿਹੜੇ ਬਰਾਈਡਲ ਵਧੀਆ ਸੂਟ ਹੈ, ਉਹ ਤੁਹਾਨੂੰ ਪੰਦਰਾਂ ਸੌ ਤੋਂ ਸਟਾਰਟਿੰਗ ਹੋ ਜਾਂਦੀ। ਇੱਕ ਆਹ ਹੈ ਜੀ, ਔਰੇਂਜ, ਲਾਈਟ ਔਰੇਂਜ ਕਲਰ ਦਾ ਹੈ ਜੀ, ਔਰਗੈਂਜ਼ਾ ਦਾ ਸੂਟ ਹੈ, ਕਢਾਈ ਹੋਈ ਪਈ ਆ ਉੱਪਰ। ਤੇ ਟੈਗ ਮੈਂ ਤੁਹਾਨੂੰ ਇਸ ਦਾ ਦਿਖਾ ਦਿੱਤਾ, ਆਪਣੀ ਅੱਖੀਂ ਤੁਸੀਂ ਦੇਖ ਲਓ, ਫਿਰ ਕਮੈਂਟ 'ਚ ਇਹ ਨਾ ਕਿਹੋ ਜੀ ਕਿ ਸਾਨੂੰ ਰੇਟ ਨਹੀਂ ਦੱਸਿਆ। ਤਾਂ ਦੇਖੋ ਜੀ, ਇਸ ਨਾਲ ਪਿਓਰ ਦਾ ਦੁਪੱਟਾ ਲੱਗਿਆ ਹੋਇਆ ਹੈ, ਦੁਪੱਟੇ ਦੇ ਚਾਰੇ ਪਾਸੇ ਵਧੀਆ ਕਟਾਉਣ ਵਾਲੀ ਕਢਾਈ ਹੋਈ ਵੀ ਹੈ ਜੀ। ਅਗਰ ਤੁਹਾਨੂੰ ਬੁਟੀਕ ਦਾ ਕੰਮ ਆਉਂਦਾ ਹੈ, ਤੁਸੀਂ ਆਪਣੇ ਬੁਟੀਕ ਵਾਸਤੇ ਕੱਪੜੇ ਲੈ ਕੇ ਜਾਣਾ ਚਾਹੁੰਦੇ ਹੋ, ਤਾਂ ਤੁਸੀਂ ਇੱਥੇ ਆਰਾਮ ਨਾਲ ਆ ਸਕਦੇ ਹੋ ਜੀ, ਕਿਉਂਕਿ ਕੱਪੜਾ ਇੱਦਾਂ ਹੁੰਦਾ ਨਾ ਕਿ ਔਰ ਸਾਡੇ ਲੁਧਿਆਣੇ ਵਿੱਚ ਨਾ ਵੈਸੇ ਡੁਪਲੀਕੇਸੀ ਵੀ ਬਹੁਤ ਹੈ, ਮੈਂ ਤੁਹਾਨੂੰ ਸੱਚ ਦੱਸਾਂ। ਇਸ ਲਈ ਤੁਹਾਨੂੰ ਜਿਹੜੀ ਮੈਂ ਇਹ ਦੋ ਵੀਡੀਓ ਬਣਾਈਆਂ ਨੇ, ਇਹਦੇ ਵਿੱਚ ਬਹੁਤ ਹੀ ਵਧੀਆ ਕੱਪੜਾ ਦੱਸਿਆ ਹੈ।
ਇਹ ਇਕੱਲੇ ਦੁਪੱਟੇ ਹੀ ਹੈ?
ਵੈਸੇ ਲੁਧਿਆਣੇ ਵਿੱਚ ਇੱਥੇ ਚੋਰ ਬਜ਼ਾਰੀ, ਮਤਲਬ ਇੱਦਾਂ ਦੇ ਕੰਮ ਵੀ ਬਹੁਤ ਜ਼ਿਆਦਾ ਹੁੰਦੇ, ਗਾਹਕ ਨੂੰ ਨਾ ਵਰਗਲਾ ਵੀ ਲੈਂਦੇ ਨੇ, ਦਿਖਾਉਂਦੇ ਕੁਝ ਹੋਰ ਹੈ ਅਤੇ ਮਾਲ ਦੇ ਕੁਝ ਹੋਰ ਦਿੰਦੇ।
ਅੱਛਾ।
ਬਟ ਨਹੀਂ, ਇੱਥੇ ਜਦੋਂ ਮੈਂ ਗਈ, ਇੱਥੇ ਘੱਟ ਵੱਧ ਦਾ ਪਹਿਲਾਂ ਤਾਂ ਕੋਈ ਚੱਕਰ ਨਹੀਂ ਹੈ। ਅਗਰ ਤੁਹਾਡੀ ਬਜਟ ਵਿੱਚ ਤੁਹਾਨੂੰ ਪੁੱਗਦਾ ਹੈ ਤਾਂ ਤੁਸੀਂ ਲਓ, ਨਹੀਂ ਪੁੱਗਦਾ ਤਾਂ ਤੁਸੀਂ ਛੱਡ ਦਿਓ ਕੱਪੜਾ, ਹੈ ਨਾ। ਦੇਖਣ ਦਾ ਕੋਈ ਮੁੱਲ ਨਹੀਂ ਹੈ ਜੀ। ਤਾਂ ਦੇਖੋ ਜੀ, ਆਹ ਵਾਲਾ ਸੂਟ ਵੀ ਦੇਖੋ, ਇਸ ਦਾ ਰੇਟ ਪਤਾ ਨਹੀਂ ਕਿੰਨਾ ਹੈ, ਦੇਖ ਲਓ ਤੁਸੀਂ ਖੁਦ ਟੈਗ ਵਿੱਚ ਦੇਖਿਆ ਹੋਣਾ। ਤਾਂ ਮਤਲਬ ਜਿਹੜੀ ਇਸ ਤਰ੍ਹਾਂ ਦੀ ਤਿੱਲੇ ਦੀ ਕਢਾਈ ਹੈ ਨਾ, ਉਹ ਫਿਰ ਉਸਦਾ ਕੱਪੜੇ ਦਾ ਰੇਟ ਵੀ ਉਸੇ ਤਰ੍ਹਾਂ ਪੈਂਦਾ ਹੈ ਨਾ, ਜਿਸ ਹਿਸਾਬ ਨਾਲ ਅੱਜ ਕੱਲ੍ਹ ਵੈਸੇ ਵੀ ਲੇਡੀਜ਼ ਸੂਟ ਬਹੁਤ ਜ਼ਿਆਦਾ ਮਹਿੰਗੇ ਆਉਂਦੇ ਨੇ ਜੀ, ਜਿਹੜੇ ਵਧੀਆ ਵਧੀਆ ਹੁੰਦੇ, ਕਿਉਂਕਿ ਲੇਡੀਜ਼ ਸੂਟਾਂ ਦੀ ਡਿਮਾਂਡ ਬਹੁਤ ਹੈ ਮਾਰਕੀਟ ਵਿੱਚ। ਕਿਸੇ ਨੇ ਗਰਾਰੇ ਬਣਾਉਣੇ ਹੁੰਦੇ, ਸ਼ਰਾਰੇ ਬਣਾਉਣੇ ਹੁੰਦੇ, ਲਹਿੰਗੇ ਬਣਾਉਣੇ ਹੁੰਦੇ, ਲਾਂਚੇ ਬਣਾਉਣੇ ਹੁੰਦੇ, ਘੱਗਰੇ ਬਣਾਉਣੇ ਹੁੰਦੇ, ਤਾਂ ਉਸ ਹਿਸਾਬ ਨਾਲ ਆਪਣਾ ਤੁਸੀਂ ਇੱਥੋਂ ਕੱਪੜਾ ਲੈ ਕੇ ਜਾ ਸਕਦੇ ਹੋ ਜੀ। ਆਹ ਬਹੁਤ ਹੀ ਪਿਆਰਾ ਲਾਈਟ ਕਲਰ ਦਾ ਸੂਟ ਸੀਗਾ। ਅਤੇ ਇਸ ਤਰ੍ਹਾਂ ਸਾਰਾ ਦੇਖੋ ਤੁਸੀਂ, ਪਹਿਲਾਂ ਇੱਥੇ ਰਸ਼ ਦੇਖੋ ਤੁਸੀਂ ਆਪਣੇ ਅੱਖੀਂ ਖੁਦ, ਆ ਗ੍ਰੀਨ ਕਲਰ ਦਾ ਸੂਟ ਹੈ, ਇਸ ਤੇ ਪੂਰੇ ਤੇ ਕਢਾਈ ਹੋਈ ਵੀ ਹੈ ਜੀ। ਇਹ ਵਾਲਾ ਸੀਗਾ I think ਬਾਰਾਂ ਸੌ ਦਾ ਸੂਟ ਹੈ ਇਹ ਵਾਲਾ। ਤੇ ਦੇਖੋ ਜੀ, ਉੱਪਰ ਵਰਕ ਹੋਇਆ ਵਾ, ਧਾਗੇ ਵਾਲੀ ਕਢਾਈ ਦਾ ਇਸ ਤੇ ਵਰਕ ਹੋਇਆ ਵਾ ਤੇ ਨਾਲ ਦੁਪੱਟਾ ਸਾਰਾ ਕੱਢਵਾਂ ਹੈ ਜੀ। ਸਾਰੇ ਸੂਟਾਂ ਦੀ ਇਸੇ ਤਰ੍ਹਾਂ ਤੁਹਾਨੂੰ ਅਲੱਗ-ਅਲੱਗ ਰੇਂਜ ਮਿਲਣਗੀ ਜੀ। ਅਗਰ ਤੁਹਾਡੇ ਬਜਟ ਇੱਦਾਂ ਜੇਬ ਦੇ ਤੁਹਾਡੀ ਪੁੱਗਦਾ ਏ ਤਾਂ ਤੁਸੀਂ ਲਓ, ਨਹੀਂ ਪੁੱਗਦਾ ਏ ਤਾਂ ਤੁਸੀਂ ਛੱਡ ਦਿਓ। ਆਹ ਵਾਲਾ ਸੀਗਾ ਸਤਾਈ ਸੌ ਨੱਬੇ ਦਾ ਸੂਟ। ਤੇ ਇਸੇ ਤਰ੍ਹਾਂ ਮਤਲਬ ਸਾਰੇ ਸੂਟ, ਕਿਉਂਕਿ ਜਦੋਂ ਅਸੀਂ ਸ਼ੋਅਰੂਮ 'ਚ ਜਾਂਦੇ ਆ ਨਾ, ਤਾਂ ਫਿਰ ਤੁਹਾਨੂੰ ਉੱਥੇ ਫਿਰ ਉਸੇ ਹਿਸਾਬ ਨਾਲ ਮਿਲਦੇ ਆ, ਬਟ ਇਹਨਾਂ ਨੇ ਗਰਮੀਆਂ ਦੇ ਸੂਟਾਂ ਦੀ ਸੇਲ ਲਗਾਈ ਹੋਈ ਹੈ ਜੀ, ਇਸ ਕਰਕੇ ਬਹੁਤ ਹੀ ਵਧੀਆ ਸੂਟ ਨੇ। ਆਹ ਵਾਲਾ ਯੈਲੋ ਕਲਰ ਦਾ, ਪੈਰਟ ਕਲਰ ਦਾ ਸੂਟ ਹੈ, ਯੈਲੋ ਵੀ ਨਹੀਂ ਹੈ, ਤੇ ਉੱਪਰ ਸਾਰਾ ਇਸਦੇ ਮਿਰਰ ਵਰਕ ਹੋਇਆ ਵਾ ਜੀ। ਦੇਖੋ ਜੀ, ਇਹ ਸੂਟ ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ ਸੀਗਾ ਜਦੋਂ ਮੈਂ ਇਸ ਨੂੰ ਖੁਦ ਦੇਖ ਰਹੀ ਸੀਗੀ। ਇਹ ਸੀਗਾ ਸਾਢੇ ਤੇਤੀ ਸੌ ਦਾ ਸੂਟ। ਤਾਂ ਦੇਖੋ ਜੀ, ਇਸੇ ਤਰ੍ਹਾਂ ਤੁਹਾਨੂੰ ਇਸ ਸ਼ੋਅਰੂਮ ਵਿੱਚ ਸੂਟ ਮਿਲਣਗੇ ਜੀ। ਔਰ ਉਹ ਐਡਰੈਸ ਮੈਂ ਤੁਹਾਨੂੰ ਸਮਝਾ ਦਿੱਤਾ ਜੀ, ਫੇਰ ਇੱਕ ਵਾਰੀ ਸੁਣ ਲਓ। ਬੱਤੀ ਸੈਕਟਰ, Vardhman Chowk, Chandigarh Road ਤੇ ਰੂਪ ਸਿਕਿਉਰ ਵਾਲਿਆਂ ਦਾ ਜਿਹੜੀ ਮਾਲ ਹੈ ਜੀ, ਉੱਥੇ ਸ਼ੋਅਰੂਮ ਹੈ, ਮਾਲ ਹੈ, ਉੱਥੇ ਤੁਹਾਨੂੰ ਇਹ ਵਾਲੇ ਕੱਪੜੇ ਦੀ ਸਮਰ ਕਲੈਕਸ਼ਨ ਦੀ ਸੇਲ ਬਹੁਤ ਜ਼ਿਆਦਾ ਦੇਖਣ ਨੂੰ ਮਿਲੇਗੀ। ਤਾਂ ਇੱਥੇ ਦੇਖੋ ਜੀ, ਲੇਡੀਜ਼ ਕੁੜੀਆਂ ਕਿੰਨੇ ਮਤਲਬ ਇਹਨਾਂ ਨੇ ਦੋ ਦੋ ਚਾਰ ਚਾਰ ਇਕੱਠੇ ਕਰਕੇ ਰੱਖੇ ਨੇ। ਇਹ ਇੱਥੋਂ ਦੇ ਜਿਹੜੇ ਲੋਕਲ ਹੈ ਨਾ, ਉਹ ਵਾਲੀਆਂ ਲੇਡੀਜ਼ ਵੀ ਸੀਗੀਆਂ। ਵੈਸੇ ਕਾਫੀ ਮੋਗੇ ਤੋਂ ਆਏ ਸੀਗੇ, ਮੈਂ ਕੱਲ੍ਹ ਦੇਖੇ ਸੀਗੇ। ਉਹਨਾਂ ਨੂੰ ਪੁੱਛਿਆ ਮੈਂ, ਤੁਸੀਂ ਕਿੱਥੋਂ ਆਏ ਹੋ? ਕਹਿੰਦੇ ਜੀ ਅਸੀਂ ਮੋਗੇ ਤੋਂ ਆਏ ਵੇ ਸਪੈਸ਼ਲ ਕੱਪੜਾ ਖਰੀਦਣ। ਚਲੋ ਜਿੱਦਾਂ ਮਰਜ਼ੀ ਹੈ ਜੀ, ਲੁਧਿਆਣੇ ਦਾ ਤੁਹਾਨੂੰ ਮੈਂ ਵਧੀਆ ਸ਼ੋਅਰੂਮ ਦੱਸ ਦਿੱਤਾ, ਇੱਥੋਂ ਤੁਸੀਂ ਕੱਪੜਾ ਲੈ ਕੇ ਜਾ ਸਕਦੇ ਹੋ ਜੀ। ਮਾਰਚ ਮਹੀਨਾ ਪੂਰਾ ਤੁਹਾਡੇ ਕੋਲ ਹੈਗਾ ਹੈ ਅਜੇ, ਅਤੇ ਮਾਰਚ ਮਹੀਨੇ ਵਿੱਚ ਤੁਸੀਂ ਜਦ ਮਰਜ਼ੀ ਆਓ, ਫਰਵਰੀ ਵਿੱਚ ਆਓ, ਤੁਹਾਨੂੰ ਕੋਈ ਵਿਆਹ ਸ਼ਾਦੀ ਹੈ, ਖਾਸ ਵਿਆਹ ਸ਼ਾਦੀ ਹੈ, ਤਾਂ ਤੁਸੀਂ ਇੱਥੋਂ ਕੱਪੜਾ ਆਪਣੀ ਮਨਪਸੰਦ ਦਾ ਲੈ ਕੇ ਜਾ ਸਕਦੇ ਹੋ। ਕੁਆਲਿਟੀ ਵਾਈਜ਼ ਇਹਨਾਂ ਦਾ ਕੋਈ ਕੰਪਰੋਮਾਈਜ਼ ਨਹੀਂ ਹੈਗਾ, ਕਿਉਂਕਿ ਕੁਆਲਿਟੀ ਵਾਈਜ਼ ਕੱਪੜਾ ਬਹੁਤ ਹੀ ਜ਼ਿਆਦਾ ਵਧੀਆ ਹੈ। ਔਰਗੈਂਜ਼ਾ ਦਾ ਸੂਟ ਅੱਜ ਕੱਲ੍ਹ ਮਾਰਕੀਟ ਵਿੱਚ ਬਹੁਤ ਡਿਮਾਂਡ 'ਤੇ ਚੱਲ ਰਹੇ ਨੇ। ਇਹਨਾਂ ਕੋਲ ਔਰਗੈਂਜ਼ਾ ਦੇ ਸਾਰੇ ਸੂਟ ਹੈ, ਸਾਰੀ ਵੈਰਾਈਟੀ ਹੈ। ਕਲਰ ਆਪਸ਼ਨ ਤੁਹਾਡੀ ਆਪਣੀ ਹੋਵੇਗੀ, ਚਾਹੇ ਤੁਸੀਂ ਲਾਈਟ ਲਓ, ਡਾਰਕ ਲਓ। ਆਹ ਵਾਲੇ ਬਨਾਰਸੀ ਦੁਪੱਟੇ ਵਾਲੇ ਸੂਟ ਨੇ ਜੀ। ਇਸ ਤਰ੍ਹਾਂ ਸਾਰਿਆਂ ਦਾ ਅਲੱਗ-ਅਲੱਗ ਪ੍ਰਾਈਜ਼ ਹੈ। ਜਦੋਂ ਤੁਸੀਂ ਇੱਥੇ ਖੁਦ ਆਵੋਗੇ ਨਾ, ਤਾਂ ਤੁਹਾਨੂੰ ਪਤਾ ਲੱਗ ਲੱਗੇਗਾ ਜੀ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ ਹੈ, ਪਲੀਜ਼ ਵੀਡੀਓ ਨੂੰ ਇੱਕ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਜੀ। ਔਰ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ, ਨਹੀਂ ਤਾਂ ਕਈ ਯੂਟਿਊਬਰ ਇੱਦਾਂ ਦੇ ਹੁੰਦੇ ਜੀ, ਐਡਰੈਸ ਹੀ ਨਹੀਂ ਦੱਸਦੇ ਹੈਗੇ, ਬੜੇ ਨਖਰੇ ਵਾਲੇ ਹੋ ਜਾਂਦੇ। ਜਿਹੜੇ ਵੱਡੇ ਵੱਡੇ ਯੂਟਿਊਬਰ ਹੈ ਨਾ, ਉਹ ਤਾਂ ਕਈ ਤਾਂ ਕਮੈਂਟਾਂ ਦਾ ਜਵਾਬ ਵੀ ਨਹੀਂ ਦਿੰਦੇ ਹੈਗੇ।
ਤਾਂ ਤੁਸੀਂ ਇਸ ਗੱਲ ਦੀ ਬਿਲਕੁਲ ਟੈਨਸ਼ਨ ਨਹੀਂ ਲੈਣੀ। ਤੁਸੀਂ ਚੈਨਲ ਪੰਜਾਬੀ ਵਲੋਗਰ ਸਿਮਰ ਨੂੰ, ਆਪਣੀ ਸਿਮਰ ਭੈਣ ਨੂੰ ਕੋਈ ਵੀ ਤੁਹਾਡਾ ਸਵਾਲ ਹੈ, ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ। ਤਾਂ ਦੇਖੋ ਜੀ, ਆ ਮੈਂ ਤੁਹਾਨੂੰ ਸੂਟ ਦਾ ਇਸ ਦਾ ਵੀ ਰੇਟ ਦੱਸ ਦਵਾਂ। ਇਹਦਾ ਨਾਲ ਮਤਲਬ ਪਲਾਜ਼ੋ ਗਰਾਰਾ ਹੁੰਦਾ ਜਿਹੜਾ, ਉਹ ਬਣਿਆ ਵਾ ਸੀਗਾ। ਇਹ ਸੀਗਾ ਜੀ ਇੱਥੇ ਤੇਰਾਂ ਸੌ ਰੁਪਏ ਦਾ ਸੂਟ, ਨਾਲ ਪਿਓਰ ਦਾ ਦੁਪੱਟਾ ਏ ਔਰ ਤਿੱਲੇ ਦੀ ਮਤਲਬ ਹੈਂਡ ਵਰਕ ਇਸ ਤੇ ਹੋਇਆ ਵਾ ਜੀ, ਬਹੁਤ ਹੀ ਪਿਆਰਾ। ਨਾਲ ਗਰਾਰਾ ਜਿਹੜਾ ਖੁੱਲੇ ਘੇਰ ਦਾ ਹੁੰਦਾ, ਉਹ ਵਾਲਾ ਜੀ ਬਣਿਆ ਵਾ ਸੀਗਾ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਜਦੋਂ ਅਸੀਂ ਕੱਪੜਾ ਲੈ ਕੇ ਸਿਲਾਈ ਦਿੰਦੇ ਆ, ਉਹ ਵੀ ਬਹੁਤ ਜ਼ਿਆਦਾ ਸਾਨੂੰ ਮਹਿੰਗਾ ਪੈਂਦਾ ਹੈ ਜੀ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਲੁਧਿਆਣੇ ਦੇ ਵਧੀਆ ਜਿਹੇ ਬਾਜ਼ਾਰ ਵਿੱਚ ਮਿਲਦੇ ਆ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਜਿਉਂਦੇ ਰਹੋ ਜੀ। ਦੇਖਦੇ ਰਹੋ ਚੈਨਲ ਪੰਜਾਬੀ ਵਲੋਗਰ ਸਿਮਰ। ਆ ਗ੍ਰੀਨ ਸੂਟ ਵੀ ਦੇਖੋ ਕਿੰਨਾ ਜ਼ਿਆਦਾ ਜ਼ਬਰਦਸਤ ਹੈ ਜੀ, ਹੈ ਨਾ? ਲੱਗ ਰਿਹਾ ਹੈ ਨਾ ਕਿ ਸੂਟ ਹੈ ਕੁਝ। ਇਸੇ ਤਰ੍ਹਾਂ ਭੈਣ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਐਦਾਂ ਦੀਆਂ ਵਧੀਆ ਵਧੀਆ ਵੀਡੀਓਜ਼ ਦੇਖਣ ਲਈ ਚੈਨਲ ਪੰਜਾਬੀ ਵਲੋਗਰ ਸਿਮਰ ਨੂੰ ਸਬਸਕ੍ਰਾਈਬ ਕਰੋ ਜੀ। ਮਿਲਦੇ ਆ ਅਗਲੀ ਵੀਡੀਓ 'ਚ। Bye bye and take care.